E D ਦੇ ਸੰਮਣ ਭੇਜਣ ਤੇ Kejriwal ਅੱਜ ਪੇਸ਼ ਨਹੀਂ ਹੋਏ ਤੇ ਜਿਸ ਨੂੰ ਲੈ ਕੇ ਲਗਾਤਾਰ ਵਿਰੋਧੀਆਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਤੇ ਦੱਸ ਦਈਏ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਇਮਾਨਦਾਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਕਿਉਂ ਇੰਨੀ ਬੇਈਮਾਨੀ ਦਿਖਾ ਰਹੇ ਨੇ? ਜੇਕਰ E D ਨੇ ਬੁਲਾਇਆ ਤਾਂ ਉਹ ਕਿਉਂ ਨਹੀਂ ਪੇਸ਼ ਹੋ ਰਹੇ? ਇਹ ਬਿਆਨ ਦਿੱਤੇ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਅ, ਸਵਾਲ ਜਿਹੜੇ ਆਮ ਆਦਮੀ ਪਾਰਟੀ ਤੇ ਚੱਕੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਅਰਸ਼ਦੀਪ ਕਲੇਰ ਦਾ ਕੀ ਕਹਿਣਾ ਹੈ।
ਦੇਖੋ ਵੀਰੋ, ਸਮਾਂ ਤਾਂ ਲੱਗਦਾ ਹੈ, ਪਰ ਸੱਚ ਜ਼ਰੂਰ ਸਾਹਮਣੇ ਆਉਂਦਾ। ਦੁਪਹਿਰ ਦੇ ਦੋ ਵੱਜ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੇ ਅਖੌਤੀ ਇਨਕਲਾਬੀ ਲੀਡਰ ਅਰਵਿੰਦ Kejriwal ਤੀਜਾ ਸੰਮਨ ਆਉਣ ਦੇ ਬਾਵਜੂਦ E D ਦੇ ਦਫ਼ਤਰ ਪੇਸ਼ ਨਹੀਂ ਹੋਏ। ਉਹ ਐਕਸਾਈਜ਼ ਘੁਟਾਲਾ ਜਿਹਨੂੰ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਵੀ ਕਹਿ ਚੁੱਕੀ ਹੈ ਕਿ ਆਮ ਆਦਮੀ ਪਾਰਟੀ ਨੇ ਤਿੰਨ ਸੌ ਅਠੱਤੀ ਕਰੋੜ ਦਾ ਘਪਲਾ ਕੀਤਾ ਹੈ। ਹੁਣ ਕੋਈ ਜਵਾਬਦੇਹੀ? ਜਦੋਂ ਵਿਰੋਧੀ ਧਿਰਾਂ ਨੂੰ ਪੰਜਾਬ ਦੇ ਵਿੱਚ ਸੱਦਦੇ ਹੋ, ਉਦਣ ਤਾਂ ਤੁਹਾਡੇ ਬੁਲਾਰੇ ਬੜੇ ਚਟਕਾਰੇ ਲੈਂਦੇ ਨੇ। ਅੱਜ ਸ਼ਰਮ ਨਾਲ ਬੁੱਲ੍ਹ ਸੀਤੇ ਪਏ ਨੇ। ਕਹਿਣ ਕੀ, ਕਿਉਂਕਿ ਜਿਹੜਾ ਨੈਸ਼ਨਲ ਲੀਡਰ ਹੈ ਉਹੀ ਡਰ ਕੇ ਪਹਿਲਾਂ ਦਸ ਦਿਨ ਪੰਜਾਬ ਦੇ ਵਿੱਚ ਵਿਪਾਸਨਾ ਕਰਦਾ ਰਿਹਾ ਤੇ ਹੁਣ ਦਿੱਲੀ ਦੇ ਵਿੱਚ ਜਾ ਕੇ ਲੁਕੇ। ਮੁੱਖ ਮੰਤਰੀ ਪੰਜਾਬ ਕਿਸੇ ਹੋਰ ਸੂਬੇ ਦੇ ਵਿੱਚ ਜਾ ਕੇ ਵਿਪਾਸਨਾ ਕਰਨ ਲੱਗ ਗਏ। ਕਿਉਂ ਕੀਤਾ ਸੀ ਐਡਾ ਵੱਡਾ ਘਪਲਾ? ਪੰਜਾਬ ਨੇ ਕਦੇ ਐਸੇ ਲੀਡਰਾਂ ਦੀ ਅਗਵਾਈ ਨਹੀਂ ਕਬੂਲ ਕੀਤੀ ਜਿਹੜੇ ਡਰਦੇ ਹੋਣ। ਪੰਜਾਬ ਦੇ ਅਸਲ ਲੀਡਰ ਕੌਣ ਸੀ? ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸਰਪ੍ਰਸਤ, ਛਿਆਨਵੇਂ ਸਾਲ ਦੀ ਉਮਰ ਦੇ ਵਿੱਚ ਵੀ ਤੁਹਾਡੀਆਂ ਝੂਠੀਆਂ ਐਸਆਈਟੀਆਂ ਦੇ ਅੱਗੇ ਪੇਸ਼ ਹੁੰਦੇ ਰਹੇ। ਸਰਦਾਰ ਸੁਖਬੀਰ ਸਿੰਘ ਬਾਦਲ ਐਸਆਈਟੀ ਦੇ ਅੱਗੇ ਪੇਸ਼ ਹੁੰਦੇ ਰਹੇ। ਪਤਾ ਸੀ ਪੋਲੀਟੀਕਲ ਵੈਂਡੇਟਾ, ਹਾਈ ਕੋਰਟ ਨੇ ਕਿਹਾ ਕਿ ਪੋਲੀਟੀਕਲ ਵੈਂਡੇਟਾ ਚੱਲ ਰਿਹਾ ਹੈ, ਫਿਰ ਵੀ ਕਦੇ ਡਰੇ ਨਹੀਂ, ਮੱਥਾ ਲਾਇਆ। ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਹੜੇ ਇੱਕ ਝੂਠੇ ਮੁਕੱਦਮੇ ਦੇ ਵਿੱਚ ਹਾਈ ਕੋਰਟ ਵੱਲੋਂ ਬੇਲ ਦੇ ਉੱਤੇ ਨੇ ਔਰ ਹਾਈ ਕੋਰਟ ਨੇ ਕੋਈ ਐਸੀ ਕੰਡੀਸ਼ਨ ਨਹੀਂ ਰੱਖੀ ਕਿ ਐਸਆਈਟੀ ਅੱਗੇ ਪੇਸ਼ ਹੋਣਾ ਹੈ, ਫਿਰ ਵੀ ਤੁਹਾਡੇ ਬੁਲਾਏ ਤੇ ਪੇਸ਼ ਹੁੰਦੇ ਆ, ਡਟ ਕੇ ਮੱਥਾ ਲਾਉਂਦੇ ਆ, ਕਿਉਂਕਿ ਸੱਚੇ ਆ। ਅੱਜ ਕਿਉਂ ਬੁੱਲ੍ਹ ਸੀਤੇ ਪਏ ਨੇ? ਪਹਿਲਾਂ ਮਨੀਸ਼ ਸਿਸੋਦੀਆ, ਉਹ ਅੰਦਰ ਐਕਸਾਈਜ਼ ਘੁਟਾਲੇ 'ਚ, ਤੁਹਾਡੇ ਜੈਨ ਸਾਹਿਬ ਅੰਦਰ, ਸੰਜੇ ਸਿੰਘ ਅੰਦਰ, ਹੁਣ ਪਤਾ ਵੀ ਅਰਵਿੰਦ Kejriwal ਨੇ ਵੀ ਅੰਦਰ ਜਾਣਾ ਹੈ। ਹੁਣ ਹਿੰਮਤ ਨਹੀਂ ਪੈ ਰਹੀ ਈਡੀ ਅੱਗੇ ਜਾਣ ਦੀ। ਅੱਜ ਬੋਲੋ ਨਾ ਸਾਹਮਣੇ ਆ ਕੇ ਕਿ ਕਿਉਂ ਨਹੀਂ ਈਡੀ ਦੇ ਸਾਹਮਣੇ ਜਾਂਦੇ, ਕਿਉਂਕਿ ਪਤਾ ਹੈ ਕਿ ਘਪਲਾ ਐਡਾ ਵੱਡਾ ਕੀਤਾ, ਜ਼ਮਾਨਤਾਂ ਹੋਣੀਆਂ ਨਹੀਂ, ਹੁਣ ਲੁਕਦੇ ਫਿਰਦੇ ਹੋ। ਸੋ ਜਨਤਾ ਜਵਾਬ ਮੰਗਦੀ ਹੈ। ਐ ਹੁਣ ਭੱਜ ਕੇ ਨਹੀਂ ਸਰਨਾ ਮੇਰੇ ਵੀਰ, ਹੁਣ ਆਓ ਸਾਹਮਣੇ, ਦੇਖੀਏ ਤੁਸੀਂ ਕਿੱਡੀ ਕੁ ਹਿੰਮਤ ਰੱਖਦੇ ਹੋ।